ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਪਹੁੰਚੇ ਹਾਂ ਪਿੰਡ ਸੁਰ ਸਿੰਘ, ਤਹਿਸੀਲ ਜ਼ਿਲ੍ਹਾ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਵੀਰ ਅਰਸ਼ ਦੇ ਕੋਲੇ ਆਏ ਆ ਦੋਸਤੋ। ਜਿੱਦਾਂ ਕਿ ਪਸ਼ੂ ਵਪਾਰ ਦਾ ਕੰਮ ਵੀਰ ਦਾ, ਇਸੇ ਤਰ੍ਹਾਂ ਰੂਟੀਨ ਦੇ ਵਿੱਚ ਪਸ਼ੂ ਆਉਂਦਾ ਹੈ। ਤੇ ਅੱਜ ਤਕਰੀਬਨ 3 ਮੱਝਾਂ ਝੋਟੀਆਂ ਤੁਹਾਨੂੰ ਦਿਖਾਉਣੀਆਂ ਦੋਸਤੋ। ਝੋਟੀਆਂ ਬਹੁਤ ਸ਼ਾਨਦਾਰ ਕੁਆਲਿਟੀ ਦੀਆਂ ਵੀਰ ਲੈ ਕੇ ਹਾਜ਼ਰ ਹੋਇਆ ਤੇ ਤਿੰਨੇ ਪਸ਼ੂ ਸੂਏ ਸਵਾਏ ਆ। ਵੈਸੇ ਮੱਝਾਂ ਹੋਰ ਵੀ ਸੀ ਦੋਸਤੋ, ਫਿਲਹਾਲ ਉਹ ਸੇਲ ਹੋ ਚੁੱਕੀਆਂ ਨੇ। ਫਿਲਹਾਲ ਜਿਹੜੀਆਂ ਹਜੇ ਸੇਲ ਦੇ ਲਈ ਅਵੇਲੇਬਲ ਨੇ, ਉਹ ਆਪਾਂ ਤੁਹਾਨੂੰ ਤਿੰਨ ਜਿਹੜੀਆਂ ਇਹ ਝੋਟੀਆਂ ਦਿਖਾਉਣੀਆਂ ਨੇ। ਝੋਟੀਆਂ ਵੀ ਬਹੁਤ ਸੋਹਣੀਆਂ, ਸ਼ਾਹੀ ਸ਼ੂਈ ਪੂਰੀ ਆ, ਮੋਹਰਾ ਦੀਆਂ ਦੋਸਤੋ ਪਿਓਰ ਝੋਟੀਆਂ ਨੇ। ਬਾਕੀ ਇਕੱਲੇ ਇਕੱਲੇ ਐਨੀਮਲ ਦੀ ਆਪਾਂ ਡਿਟੇਲ ਬਾਈ ਅਰਸ਼ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਸੋ ਵੀਡੀਓ ਦੇ ਨਾਲ ਦੋਸਤੋ ਐਂਡ ਤੱਕ ਜਰੂਰ ਜੁੜੇ ਰਹੋ ਤਾਂ ਜੋ ਦੋਸਤੋ ਪੂਰੀ ਇਨਫੋਰਮੇਸ਼ਨ ਸਾਰੇ ਵੀਰਾਂ ਨੂੰ ਦੁੱਧ ਰਿਕਾਰਡ ਦੀ, ਕਿੰਨੇ ਕੁ ਦਿਨਾਂ ਦੀਆਂ ਸੂਈਆਂ, ਰੇਟ ਭਾਅ ਪੜਤਾ ਕੀ ਰਹਿਣ ਵਾਲਾ, ਉਹ ਪੂਰੀ ਡਿਟੇਲ ਜਿਹੜੀ ਆ ਤੁਹਾਨੂੰ ਮਿਲ ਜੂਗੀ। ਅੱਜ 27 ਜਨਵਰੀ ਆ ਦੋਸਤੋ, ਤਰੀਕ ਤੁਸੀਂ ਨੋਟ ਕਰ ਸਕਦੇ ਜੇ, ਸਮਾਂ ਕੋਈ ਦੁਪਹਿਰ ਦੇ 1:30 ਵਜੇ ਦਾ। ਸੋ ਐਨੀਮਲ ਸਾਰੇ ਸੂਏ ਸੂਏ ਆ, ਜਿੱਦਾਂ ਕਿ ਬਾਕੀ ਕੋਈ ਵੀਰ ਇੱਥੇ ਆਣ ਕੇ ਆਪਦੀ ਤਸੱਲੀ ਕਰ ਸਕਦਾ, ਚੋ ਕੇ ਪਸਮਾ ਕੇ, ਦੋ ਡੰਗ ਚੋਲੋ, ਤਿੰਨ ਟਾਈਮ ਚੋਲੋ ਦੋਸਤੋ। ਰਹਿਣ ਦੀ ਫੈਸਿਲਿਟੀ ਜਿਹੜੀ ਆ ਉਹ ਅਵੇਲੇਬਲ ਆ ਦੋਸਤੋ। ਕੋਈ ਵੀਰ ਦੂਰੋਂ ਨੇੜਿਓਂ ਆਉਂਦਾ, ਰਹਿਣ ਸਹਿਣ ਦਾ ਪੂਰਾ ਪ੍ਰਬੰਧ ਆ। ਕੋਈ ਵੀਰ ਆਵੇ ਆਪਦਾ ਦੋ ਡੰਗ ਚੋ ਕੇ ਤਸੱਲੀ ਕਰ ਸਕਦਾ। ਆਓ ਲੈਂਦੇ ਹਾਂ ਜਾਣਕਾਰੀ ਵੀਰ ਅਰਸ਼ ਤੋਂ, ਪੁੱਛਦੇ ਹਾਂ ਕੀ ਡਿਟੇਲਾਂ ਨੇ ਅੱਜ ਇਹਨਾਂ ਪਸ਼ੂਆਂ ਦੀਆਂ। ਸਭ ਤੋਂ ਪਹਿਲਾਂ ਬਈ ਅਰਸ਼, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ, ਹੋਰ ਸੁਣਾਓ, ਠੀਕ ਠਾਕ ਜੀ?
ਠੀਕ ਠਾਕ ਅਰਸ਼, ਹੋਰ ਸੁਣਾ ਬਈ।
ਚੜ੍ਹਦੀ ਕਲਾ ਜੀ, ਚੜ੍ਹਦੀ ਕਲਾ ਜੀ।
ਠੀਕ ਆ ਅਰਸ਼ ਬਾਈ, ਕਿੱਥੋਂ ਨਗੀਨੇ ਕੱਢ ਕੇ ਲਿਆਏ ਜਾਂਦੇ ਆ?
ਹਾਂਜੀ, ਇਹ ਆਪਾਂ ਉਧਰ ਗਏ ਸੰਧੂ ਸਾਹਿਬ ਐਤਕੀ ਹਰਿਆਣੇ ਵਾਲੀ ਸਾਈਡ ਤੋਂ।
ਹਰਿਆਣੇ ਤੋਂ ਮੱਝਾਂ ਆ ਗਈਆਂ।
ਹਾਂਜੀ ਹਾਂਜੀ।
ਲੈ ਵੀ, ਕਿੰਨੇ ਕੁ ਪਸ਼ੂ ਆਏ ਸੀਗੇ?
ਉਹ 6 ਝੋਟੀਆਂ ਆਈਆਂ, 2 ਵੇਗੀਆਂ ਵਾ ਤੇ 3 ਆ ਵਾ ਤੇ ਇੱਕ ਤਾਜੀ ਸੂਈ, ਉਹਦੀ ਦੂਜੇ ਪੂਰ ਨੂੰ ਪਾਵਾਂਗੇ।
ਅੱਛਾ ਜੀ, ਠੀਕ ਹੈ ਜੀ, ਠੀਕ ਆ।
ਹਾਂਜੀ
ਤੇ 6 ਪਸ਼ੂ ਆਏ ਸੀ, ਜਿਨ੍ਹਾਂ ਦੇ ਵਿੱਚੋਂ ਮਤਲਬ ਕਿ 2 ਤਾਂ 3 ਝੋਟੀਆਂ ਵੇਚ ਚੁੱਕੀਆਂ ਤੇ 4 ਆਪਣੇ ਕੋਲ ਅੱਜ ਮੌਜੂਦ ਆ। ਠੀਕ ਆ।
ਹਾਂਜੀ।
ਤੇ 3 ਜਿਹੜੀਆਂ ਆਪਾਂ ਅੱਜ ਇਹ ਦਿਖਾਉਣੀਆਂ ਅਰਸ਼, ਇਹ ਸੂਈਆਂ ਬਿਲਕੁਲ ਤਿੰਨੇ ਤਾਜ਼ੀਆਂ ਹੀ ਆ, ਆਪਣੇ ਕੋਲ ਹੀ ਇੱਥੇ ਆਣ ਕੇ ਸੂਈਆਂ ਕਿ ਪਿੱਛੋਂ ਸੂਈਆਂ ਸਵਾਈਆਂ ਆਉਂਦੀਆਂ ਨੇ?
ਤਿੰਨੇ ਤਾਜ਼ੀਆਂ ਸੂਈਆਂ। ਦੋ ਜੋੜਾ ਆਪਣੇ ਤੋਂ ਸੂਇਆ ਆਇਆ ਵਾ, ਉੱਥੋਂ ਤਸੱਲੀ ਕਰਕੇ ਲਿਆਂਦੀ ਆ, ਆਪਣੇ ਤੋਂ ਮੈਂ ਘਰ ਆ ਕੇ ਸੂਈ ਆ।
ਆ ਠੀਕ ਹੈ ਜੀ।
ਹਾਂਜੀ,
ਬਾਕੀ ਸੁਭਾਗੀ ਸੁਭੂਗੀ ਕਿੱਦਾਂ, ਸੁਭਾਅ ਸੁਭੂ ਨੇਚਰ ਵਾਈਜ਼ ਵਧੀਆ, ਠੰਡੀਆਂ ਢੀਰੀਆਂ?
ਮੈਂ ਨਾ ਅਗਲਾ ਤਸੱਲੀ ਕਰਕੇ ਆਪਾਂ ਧਾਰਾਂ ਧੂਰਾਂ ਮਾਰ ਕੇ ਬੱਚੇ ਲਾ ਕੇ ਸਭ ਕੁਝ ਖਾਵਾਂਗੇ।
ਠੀਕ ਹੈ ਜੀ।
ਹਾਂਜੀ,
ਲਓ ਦੋਸਤੋ, ਐਨੀਮਲ ਕੱਲੇ ਕੱਲੇ ਦੀ ਡਿਟੇਲ ਆਪਾਂ ਲੈ ਲੈਂਦੇ ਆ, ਬਾਕੀ ਤੋਰ ਕੇ ਤਸੱਲੀ ਨਾਲ ਦਿਖਾ ਦਾਂਗੇ। ਹੋ ਸਕਿਆ ਦੋਸਤੋ ਵੀਡੀਓ ਦੇ ਵਿੱਚ ਆਪਾਂ ਕੋਈ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਵੀ ਤੁਹਾਨੂੰ ਤਸੱਲੀ ਕਰਵਾ ਦਾਂਗੇ। ਅੱਛਾ ਅਰਸ਼ਦ, ਸਭ ਤੋਂ ਪਹਿਲਾਂ ਇੱਥੋਂ ਸਟਾਰਟ ਕਰ ਲਈਏ, ਪਹਿਲੇ ਨੰਬਰ ਇਸ ਝੋਟੀ ਤੋਂ। ਡਿਟੇਲ ਕੀ ਆ, ਸੂਆ ਕਿੰਨਵਾਂ ਸੂਈ ਆ?
ਇਹ ਸੰਧੂ ਸਾਹਿਬ ਦੂਜਾ ਸੂਆ ਸੂਈ ਜੇ, ਇਹਨੂੰ ਅੱਜ ਪੰਜਵਾਂ ਦਿਨ ਆ ਸੂਈ ਨੂੰ, 5 ਦਿਨ ਆ ਸੂਈ ਨੂੰ, ਮਗਰ ਕੱਟਾ ਜੇ।
ਓਕੇ, 5 ਕੁ ਦਿਨਾਂ ਦੀ ਸੂਈ ਆ, ਮਗਰ ਕੱਟਾ। ਠੀਕ ਆ।
ਹਾਂਜੀ, ਇਹ ਬੋਲੇ ਤੋਂ ਬਾਹਰ ਹੀ ਆ ਇਸ ਟਾਈਮ, ਜਿਹੜਾ ਅਗਲੇ ਨੇ 2 ਟਾਈਮ ਕੰਡੇ ਨਾਲ ਮਿਲ ਲੈਣਾ 10 ਲੀਟਰ ਆ।
ਤੇ ਬੌਲੇ ਤੋਂ ਬਾਹਰ ਹੀ ਆ ਗਈ ਫਿਰ। 10 ਲੀਟਰ।
ਹਾਂਜੀ, ਮੈਂ ਨਾ ਥਣਾ ਥੁਣਾ ਦੀ ਗਰੰਟੀ ਹੋਊਗੀ, ਬਾਕੀ ਅਗਲਾ ਆਪਦੀ ਤਸੱਲੀ ਕਰਕੇ ਖੜੇ।
ਚਵਾ ਪਸਮਾ ਕਿੱਦਾਂ ਫਿਰ? ਤਿੰਨੇ ਪਸ਼ੂਆਂ ਦੀ ਧਾਰ ਧੂਰ ਥਣਾਂ ਦੀ ਪੂਰੀ ਤਸੱਲੀ
ਥਣਾ ਦੀ ਤਸੱਲੀ ਹੋਊ, ਬਾਕੀ ਅਗਲਾ ਵੀ ਆਪਦੀ ਤਸੱਲੀ ਕਰਕੇ ਖੜੇ, ਪੈਸੇ ਦੇਣੇ ਅਗਲੇ ਨੇ ਵੀ।
ਆ। ਬਿਲਕੁਲ ਬਿਲਕੁਲ ਬਿਲਕੁਲ। ਲਓ ਦੋਸਤੋ, ਹਰ ਵਾਰ ਆਪਾਂ ਕਹਿੰਦੇ ਆ ਵੀ ਕੋਈ ਵੀਰ ਆਵੇ ਆਪਦੀ ਨਰਕ ਪਰਖਾ ਤਸੱਲੀ ਕਰਕੇ ਲੈ ਕੇ ਜਾਵੇ। ਤੇ ਅੱਜ ਪੰਜਵੇਂ ਦਿਨ ਦੇ ਵਿੱਚ ਆ 10 ਕਿੱਲੋ ਬਿਲਕੁਲ ਐਨ ਕੰਡੇ ਵਾਲਾ ਜਿਹੜਾ ਦੋਸਤੋ, ਚਾਹੇ ਵੀਰ ਕੋਈ ਬੌਲੀ ਤੋਂ ਬਾਹਰ ਆ ਆਈ ਸਮਝ ਲੈ, ਦੁੱਧ ਸਮਝ ਲੈ। ਤੇ ਇੱਕ ਰੰਗ ਬਿਲਕੁਲ ਕਾਲੀ ਆ ਕਰਮਾਂ ਵਾਲੀ, ਬਾਕੀ ਸ਼ਾਹੀ ਸ਼ੂਈ ਪੂਰੀ ਦੇਖੋ ਤੁਸੀਂ।
ਬਾਕੀ ਦੁੱਧ ਮੈਂ ਦੁੱਧ 15 ਕਿੱਲੋ ਦੇ ਦੂਗੇ, ਤੁਹਾਨੂੰ ਪਤਾ ਖਾ ਪੀ ਕੇ ਬਣਨਾ ਇਹਨੇ।
ਹਾਂ ਲਓ ਜੀ, ਸੋ ਚਵਾ ਪਸਮਾ ਦੀ ਚੰਗੀ ਆ ਤੇ ਕੋਈ 2-3 ਡੰਗ ਜਿੰਨੀ ਵੀ ਚਵਾਈ ਕੀਤੀ ਹੈ ਦੋਸਤੋ, ਚਵਾ ਪਸਮਾ ਦੀ ਚੰਗੀ ਨਿਕਲੀ ਆ। ਬਾਕੀ ਫੇਸ ਫੂਸ ਕੁਆਲਿਟੀ ਬਹੁਤ ਸੋਹਣੀ ਆ, ਆਹ ਤੁਸੀਂ ਵੇਖ ਸਕਦੇ ਜੇ, ਠੀਕ ਆ ਜੀ। ਸੋ ਬਹੁਤ ਸੋਹਣੀ ਝੋਟੀ ਆ, ਸਿੰਗੀ ਸੁੰਗੀ ਖੂਬਸੂਰਤ, ਬਿਲਕੁਲ ਪਤਲਾ ਜਿਹਾ ਫੇਸ ਆ, ਕੱਦ ਕੁੱਦ ਸੋਹਣਾ, ਵੇਲ ਬੋਲ ਚੰਗੀ ਆ, ਮਗਰ ਕੱਟਾ ਮੇਲ ਕਾਫ।
ਪਾਉ ਮਾੜੀ ਖੋਲ ਕੇ ਵਿਖਾ।
ਤੇ ਲਿਆਓ ਖੋਲ ਕੇ ਤੋੜ ਕੇ ਦਿਖਾਈਏ ਜੀ, ਠੀਕ ਆ ਜੀ। ਬਾਕੀ ਚਾਰੂ ਚੂਰੂ ਪੂਰੀਆਂ ਹੈ, ਪੱਠੇ ਪੁੱਠੇ ਬਿਲਕੁਲ ਤੂੜੀ ਤਾੜੀ ਆਪਣੇ ਜਿਹੜਾ।
ਹਾਂਜੀ ਹਾਂਜੀ। ਇਹ ਕੱਲ੍ਹ ਹੀ ਖਾਣ ਲੱਗੇ ਆ, ਤੁਹਾਨੂੰ ਪਤਾ ਪੈਂਡੇ ਪੁੰਡੇ ਜਾਈਆਂ ਥੋੜੀ ਜਿਹੀ, ਡੰਗਰ ਦੂਰੋਂ ਆਵੇ ਵੱਸ ਦਾ ਔਖਾ ਹੀ ਸਾਨੂੰ ਡੰਗਰ।
ਹੂੰ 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 ਹੂੰ।
ਹਾਂਜੀ।
ਲਓ ਦੋਸਤੋ, ਕਰੋ ਚੈੱਕ, ਮਾਰਿਓ ਧਿਆਨ ਮਾੜਾ ਜਿਹਾ। ਤੇ ਬਾਕੀ ਨਾਰਮਲ ਇੱਕ ਗੱਲ ਆਪਾਂ ਕਰ ਲੈਂਦੇ ਹਾਂ ਦੋਸਤੋ, ਐਨੀਮਲ ਕੋਈ ਵੀ ਹੋਵੇ, ਜਿੱਡਾ ਮਰਜ਼ੀ ਜੁੱਸੇ ਵਾਲਾ ਹੋਵੇ, ਜਦੋਂ ਸੂਸਵਾ ਦੇ ਵਿੱਚ ਆ ਜਾਂਦਾ ਇੱਕ ਵਾਰੀ ਪਸ਼ੂ ਥੋੜਾ ਜਿਹਾ ਤਹਿ ਜੀ ਮਾਰਦਾ, ਠੀਕ ਆ। ਬਾਕੀ ਵੇਖੋ ਤੁਸੀਂ ਝੋਟੀ ਦਾ ਤੋਰਾ, ਕੱਦ ਕੁੱਦ ਸੋਹਣਾ, ਠੀਕ ਆ ਜੀ। ਆ ਲਓ, ਕੋਈ ਨਹੀਂ, ਅੱਗੋਂ ਅੱਗੋਂ ਮੋੜ ਦਿਓ ਜੀ।
ਲੈ ਆ, ਲੈ ਆ ਗਾਂ ਮੋੜ ਲਾ। ਬਾਕੀ ਦੁੱਧ ਸੰਧੂ ਸਾਹਿਬ 15 ਕਿੱਲੋ ਦੇ ਦੂੰ ਮੈਂ।
ਹੂੰ ਹੂੰ
ਇਸ ਟਾਈਮ 10 ਲੀਟਰ ਹੈ, ਅਗਲਾ ਕੰਡੇ ਨਾਲ ਮਿਣ ਕੇ ਖੜੇ, ਅਗਲੇ ਨੇ ਪੈਸੇ ਦੇਣੇ ਆ।
ਬਿਲਕੁਲ ਜੀ, ਬਿਲਕੁਲ।
ਹਾਂਜੀ।
ਲਓ ਵੀ ਦੋਸਤੋ, ਫਿਲਹਾਲ 10 ਲੀਟਰ ਤੋਂ ਜਿਹੜੀ ਸਟਾਰਟਿੰਗ ਹੋਈ ਹੈ ਤੇ ਪੰਜਵਾਂ ਦਿਨ ਆ, ਤੁਹਾਨੂੰ ਨੋਟ ਕਰਾ ਹੀ ਦਿੱਤਾ। ਬਾਕੀ ਅੱਗੇ ਕੋਈ ਚੰਗੀ ਸੇਵਾ ਵੀਰ ਕਰੂਗਾ। ਦੁੱਧ ਦੋਸਤੋ ਚੜਨਗੀਆਂ ਹੌਲੀ ਹੌਲੀ ਕਰਮਾਂ ਦੀਆਂ, ਜਿਵੇਂ ਜਿਵੇਂ ਕੋਈ 20-25 ਦਿਨਾਂ ਦੇ ਪੀਕ ਤੇ ਪਸ਼ੂ ਜਾਂਦਾ ਉਵੇਂ ਦੁੱਧੋਂ ਚੜਦਾ,
ਬੱਚਾ ਲਾ ਕੇ ਆਪਾਂ ਧਾਰਾ ਮਰਾ ਦਿੰਨੇ ਆ।
ਠੀਕ ਹੈ। ਨਾਲ ਦੀ ਨਾਲ ਹੀ ਬੱਚਾ ਇੱਕ ਵਾਰੀ ਲਾ ਦਿੰਨੇ ਆ। ਆਹ ਦੇਖੋ, ਚਵਾਈ ਅਰਸ਼ ਕਿੰਨੇ ਤੋਂ ਕਿੰਨੇ ਕਰਦੇ ਪਏ ਜੀ ਫਿਰ?
ਚਵਾਈ ਸੰਧੂ ਸਾਹਿਬ 6 ਤੋਂ 6 ਜੀ।
ਅੱਛਾ ਜੀ।
ਹਾਂਜੀ। ਬਾਕੀ ਜਿਹੜੀਆਂ ਏਡੀ ਮੈਂ ਉਹ ਚਵਾਈਆਂ ਨੇ ਸੰਧੂ ਸਾਹਿਬ ਨਿਖੜਨੀ ਆ, ਥੱਲੇ ਛੱਡੀ ਜਾਵਾਂਗੇ ਨਾ ਸੜੀ ਜਾਣਾ।
ਬਿਲਕੁਲ ਬਿਲਕੁਲ।
ਆ ਬੰਦੀ ਬੱਚਾ।
ਬੰਨ ਦੋ, ਬੰਨ ਦੋ ਬੱਚੇ ਨੂੰ। ਆ ਲਓ ਜੀ, ਲਓ ਜੀ, ਹਾਂਜੀ ਠੀਕ ਹੈ ਜੀ। ਆ ਮਗਰਲੇ ਦੀ ਮਾਰ ਦੋ ਬਸ।
ਠੀਕ ਹੈ ਜੀ, ਠੀਕ ਹੈ, ਠੀਕ ਹੈ। ਲਓ ਦੋਸਤੋ, ਬਾਕੀ ਪੋਲੀ ਪਾਲੀ ਪੂਰੀ ਆ, ਐ ਰੋਈ ਆ, ਠੀਕ ਆ ਜੀ।
ਬਾਕੀ
ਤੇ ਚਵਾ ਤੁਸੀਂ ਦੇਖ ਹੀ ਲਿਆ ਤੇ ਪਸਮਾ ਪਸਮੂ ਦੇ ਵਿੱਚ ਵੀ ਆ ਗਈ ਆ ਬਿਲਕੁਲ, ਤੁਸੀਂ ਦੇਖ ਸਕਦੇ ਜੀ, ਠੀਕ ਆ। ਆ ਲਓ।
ਦੁੱਧ ਸੰਧੂ ਸਾਹਿਬ ਮੈਂ 15 ਕਿੱਲੋ ਦਊਗੀ। ਹਾਂਜੀ, ਬਾਕੀ ਇਹ ਇਸ ਟਾਈਮ 10 ਕਿੱਲੋ ਆ।
ਬਿਲਕੁਲ ਜੀ, ਬਿਲਕੁਲ। ਚਲੋ ਜਿਹੜਾ ਹੁਣ ਆਪਾਂ ਚਵਾ ਦੇਣਾ, ਫਿਲਹਾਲ ਉਮੀਦ ਹੈ ਵੀ ਚੰਗੀ ਸੇਵਾ ਤੇ ਕੋਈ ਚੰਗਾ ਦੁੱਧ ਲੈ ਸਕਦਾ।
ਹਾਂਜੀ, ਬਿਲਕੁਲ ਬਿਲਕੁਲ। ਹਾਂ, ਬਾਕੀ ਇਹ ਜੇ ਸਟਾਰਟਿੰਗ ਹੀ ਹੈ, ਸਟਾਰਟਿੰਗ ਕਹੀ ਜਾਈਏ 15 ਕਿੱਲੋ ਦੇ ਦੂਗੀ, 20 ਕਿੱਲੋ ਦੇ ਦੂਗੀ, ਉਹ ਤੇ ਕੋਈ ਫਾਇਦਾ ਨਹੀਂ ਆ।
ਹੂੰ ਹੂੰ ਹੂੰ
ਜਿਹੜਾ 10 ਆ, 10 ਤੋਂ 9 ਵੀ ਨਹੀਂ ਹੁੰਦਾ, ਅਗਲਾ ਆ ਗਿਆ ਤਸੱਲੀ ਕਰੇ।
ਹੂੰ ਠੀਕ ਆ,
ਬਾਕੀ ਇਹ ਵੀ ਆ ਕੇ ਤਸੱਲੀ ਕਰੇ ਅਗਲਾ। ਜੇ ਆਪਾਂ ਕੈਨੇਡਾ ਅਮਰੀਕਾ ਜਾ ਸਕਦੇ ਆ ਤੇ ਇਹਨਾਂ ਦੀ ਵੀ ਆ ਕੇ ਤਸੱਲੀ ਕਰ ਸਕਦੇ ਆ।
ਬਿਲਕੁਲ। ਹਾਂ ਬਿਲਕੁਲ।
ਹਾਂਜੀ,
ਤੇ ਕਿੰਨਾ ਮੁੱਲ ਕਰਦੇ ਆ?
ਮੁੱਲ ਜੋ ਮਰਜ਼ੀ ਕਰੀ ਜਾਈਏ, ਇਹਦਾ 1.20 ਚੋਂ ਮਾਨਤਾਨ ਕਰ ਦਾਂਗੇ।
1.20 ਚੋਂ।
ਹਾਂਜੀ ਹਾਂਜੀ, ਬਾਕੀ ਦੂਜਾ ਸੂਆ ਹੈ।
ਹਾਂ, ਲਓ ਜੀ, ਠੀਕ ਹੈ ਜੀ। ਲਓ ਦੋਸਤੋ, 1.20 ਦੇ ਵਿੱਚੋਂ ਮਾਨਤਾਨ, ਠੀਕ ਆ।
ਬਾਕੀ ਇਹ ਨਹੀਂ ਅਗਲਾ ਇਹ ਨਹੀਂ ਆਖ ਕੇ ਕਹਿ ਸਕਦਾ ਵੀ ਛੋਟੀ ਆ ਜਾਂ ਕਿੱਦਾਂ ਵੀ ਆ, ਜਿੰਨੀ ਵੀ ਆ ਸਾਰੀ ਚੰਗੀ ਆ।
ਹਾਂ ਠੀਕ ਆ, ਠੀਕ ਆ।
ਹਾਂਜੀ
ਚੰਗੀ ਆ, ਵੇਲ ਵੂਲ ਸੋਹਣੀ ਆ, ਕੱਦ ਕੁੱਦ ਵੀ ਜਿਹੜਾ ਦੋਸਤੋ ਸੋਹਣਾ, ਵੱਡੀਆਂ ਮੱਝਾਂ 'ਚ ਚਲੋ ਪੈਂਦਾ ਕੱਦ, ਠੀਕ ਆ। ਬਾਕੀ ਚਵਾ ਪਸਮਾ ਤੁਹਾਨੂੰ ਦਿਖਾਈ ਦਿੱਤਾ, ਪਸੰਦੀਦਾਰ ਆ। ਬਾਕੀ ਫਿਰ ਵੀ ਕੋਈ ਵੀਰ ਇੱਥੇ ਆਣ ਕੇ ਆਪਦੀ ਤਸੱਲੀ ਕਰ ਸਕਦਾ। ਤੇ ਇਸ ਤੋਂ ਬਾਅਦ ਅਗਲੀ ਜਿਹੜੀ ਝੋਟੀ ਆ ਗਈ, ਤੇ ਇਹਦਾ ਕੀ ਰਿਕਾਰਡ, ਸੂਆ ਕਿੰਨਵਾਂ ਜੀ?
ਹਾਂਜੀ, ਇਹ ਸੰਧੂ ਸਾਹਿਬ ਪਹਿਲਣ ਜੇ।
ਪਹਿਲਣ ਝੋਟੀ, ਠੀਕ ਆ ਜੀ।
ਹਾਂਜੀ ਜੀ,
ਲਓ ਦੋਸਤੋ, ਪਹਿਲਾ ਸੂਆ ਝੋਟੀ ਆ। ਥਣ ਥੁਣ ਵੇਖੋ, ਬਹੁਤ ਕੁਆਲਿਟੀ ਵਾਲਾ ਥਣ ਲੱਗਾ, ਮੁੱਠੀ ਥਣ ਆ ਤੇ ਬਿਲਕੁਲ ਉਂਗਲ ਉਂਗਲ ਜਿਹੜਾ ਥਣ ਆ ਦੋਸਤੋ, ਨੋਕ ਵਾਲਾ। ਆਹ ਕਰੋ ਚੈੱਕ। ਤੇ ਦਿਨ ਇਹਨੂੰ ਕਿੰਨੇ ਕੁ ਹੋ ਗਿਆ ਅਰਸ਼ ਸੂਈ ਨੂੰ?
ਇਹਨੂੰ ਸੰਧੂ ਸਾਹਿਬ ਅੱਜ 10ਵਾਂ ਦਿਨ ਜੇ।
10ਵਾਂ ਦਿਨ,
ਹਾਂਜੀ,
ਠੀਕ ਆ। ਬਾਕੀ ਥਣ ਜਿਹੜਾ ਬਹੁਤ ਸਾਫ ਸੁਥਰਾ।
ਹਜੇ ਮੈਲੇ ਮੂਲੇ ਦੀ ਗਰੰਟੀ ਦਵਾਂਗੇ, ਝੋਟੀ ਦੀ ਮੈਲਾ ਵੀ ਮਾਰੂਗੀ। ਹਾਂਜੀ,
ਬੱਚੇ ਦੇ ਮਗਰ ਕੀ ਆ ਗਿਆ?
ਇਹਦੇ ਮਗਰ ਕੱਟਾ ਜੇ।
ਕਟਾ।
ਹਾਂਜੀ,
ਲਓ ਜੀ। ਅੱਛਾ ਅਰਸ਼, ਇਹਦੀ ਹੁਣ ਕੀ ਸਥਿਤੀ ਦੁੱਧ ਤੇ ਹੁਣ ਕਿੰਨਾ ਕੁ ਚੱਲ ਰਹੀ ਹੈ?
ਇਹਦੇ ਥੱਲੇ ਸੰਧੂ ਸਾਹਿਬ ਜਿਹੜਾ ਆਪਾਂ ਕੰਡੇ ਨਾਲ ਦੋਵੇਂ ਟਾਈਮ ਬਣਾ ਦੇਣਾ, 15 ਕਿੱਲੋ ਬਣਾ ਦੇਣਾ।
15 ਮਿਲ ਕੇ ਚਲੋ।
ਹਾਂਜੀ, 15 ਤੋਂ 14 ਵੀ ਨਹੀਂ ਹੁੰਦਾ, ਅਗਲਾ ਐ ਕੰਡੇ ਨਾਲ ਦੋਵੇਂ ਟਾਈਮ ਮਿਲ ਕੇ ਖੜੇ।
ਠੀਕ ਹੈ ਜੀ।
ਹਾਂਜੀ,
ਲਓ ਦੋਸਤੋ, ਕਾਫੀ ਸੋਹਣੀ ਝੋਟੀ ਆ ਤੇ ਕਾਫੀ ਰਿਕਾਰਡ ਚੰਗਾ ਰਹੂਗਾ ਝੋਟੀ ਦਾ, ਕਿਉਂਕਿ ਪਹਿਲਾਂ ਝੋਟੀ ਆ ਤੇ 15 ਲੀਟਰ ਅੱਜ 10 ਦਿਨਾਂ ਦੀ ਸੂਈ ਆ। ਆ ਬੱਚਾ ਤੁਸੀਂ ਵੇਖ ਹੀ ਸਕਦੇ ਜੇ ਕੱਟਾ, ਆ ਵੇਖੋ ਮੇਲ ਕਾਫ,
ਅਜੇ ਵੇਖੋ ਬੁੱਟ
ਠੀਕ ਹੈ ਜੀ। ਲੈ ਠੀਕ ਹੈ ਜੀ। ਅਜੇ ਬੁੱਟੋਂ ਬਾਹਰ ਜਿਹੜੇ ਦੋ ਦੰਦ ਹੀ ਆਏ ਆ ਦੋ। ਤੇ ਝੋਟੀ ਚੰਗੀ ਹੈ ਦੋਸਤੋ, ਬਿਲਕੁਲ ਛੋਟਾ ਜਿਹਾ ਸਿੰਗ ਆ, ਠੀਕ ਆ। ਤੇ ਮੱਥੇ ਦੇ ਵਿੱਚ ਮਾੜਾ ਜਿਹਾ ਵਾਈਟ ਨਿਸ਼ਾਨ ਹੈਗਾ, ਤੁਸੀਂ ਦੇਖ ਸਕਦੇ ਜੇ, ਕੋਈ ਦੂਰੋਂ ਨੇੜਿਓਂ ਵੀਰ ਆ ਰਿਹਾ। ਤੇ ਸਿੰਗੀ ਸੁੰਗੀ ਬਹੁਤ ਪਿਆਰੀ ਹੈ, ਛੋਟਾ ਜਿਹਾ ਸਿੰਗ ਆ। ਬਾਕੀ ਦੁੱਧ ਵਾਲੇ ਪੱਖ ਤੋਂ ਬਹੁਤ ਸੋਹਣੀ ਆ, ਦੁੱਧ ਵਾਲੇ ਪਾਸੇ ਤੁਸੀਂ ਵੇਖ ਸਕਦੇ ਜੇ।
ਮੂੰਹੋਂ ਵੀ ਛਿੱਗੀ ਹੈ ਜੀ ਸੰਧੂ ਸਾਹਿਬ, ਜਿਹੜਾ ਮਰਜ਼ੀ ਆ ਕੇ ਫੜ ਕੇ ਵੇਖ ਲੈ।
ਪਹਿਲਣ ਝੋਟੀ ਛਿੱਗੀ ਆ।
ਹਾਂਜੀ,
ਉਹ ਛੇ ਦੰਦ।
ਠੀਕ ਆ। ਸੋ ਆ ਕਰੋ ਚੈੱਕ, ਬਹੁਤ ਸੋਹਣੀ ਝੋਟੀ ਆ, ਕੱਦ ਕੁੱਦ ਬਹੁਤ ਸੋਹਣਾ ਹੈ, ਚੌੜੇ ਪਿੱਠ ਪੁੜੇ ਦੇ ਵਿੱਚ ਹੈ, ਰਾਜੀ ਆ, ਕੱਦ ਕੁੱਦ ਬਹੁਤ ਵਧੀਆ। ਬਾਕੀ ਇੱਕ ਵਾਰੀ ਤੁਹਾਨੂੰ ਖੋਲ ਕੇ ਤੋੜ ਕੇ ਦਿਖਾਉਨੇ ਆਪਾਂ ਤੇ ਵਧੇਰੇ ਸਮਝ ਲੱਗ ਜੂਗੀ। ਆ ਜਾਓ, ਠੀਕ ਹੈ। ਬਾਕੀ ਧਾਰਾਂ ਇਹਦੀਆਂ ਵੀ ਜਿਹੜੀਆਂ ਦੋਸਤੋ ਆਪਾਂ ਜ਼ਰੂਰ ਮਾਰ ਕੇ ਤੁਹਾਨੂੰ ਚੈੱਕ ਕਰਾਵਾਂਗੇ, ਚੌਂ ਥਣਾਂ ਦੀ ਤਸੱਲੀ ਕਰਾਵਾਂਗੇ। ਤੇ ਵੈਸੇ 15 ਕਿੱਲੋ ਤੇ ਹੁਣ ਨੈਟ ਚੱਲਦੀ ਪਈ ਹੈ, ਕੋਈ ਵੀਰ ਆਪਦੀ ਦੋ ਡੰਗ ਚੋਲੇ, ਚਾਰ ਟਾਈਮ ਚੋਲੇ, ਉਹ ਆਪਾਂ ਤੁਹਾਨੂੰ ਹਰ ਵਾਰ ਕਹਿੰਦੇ ਹਾਂ ਦੋਸਤੋ, ਪਹਿਲੇ ਨੰਬਰ ਤੇ ਆਪਣੀ ਤਸੱਲੀ ਕਰਿਆ ਕਰੋ ਜਿੰਨੀ ਵੀ ਹੋ ਸਕਦੀ ਹੈ ਘਰ ਵਿਜ਼ਿਟ ਕਰਕੇ।
ਬਾਕੀ ਇਹ ਨਹੀਂ ਕੋਈ ਟਾਈਮ ਲੱਗਾ ਹੋਊਗਾ, ਕੋਈ ਮੈਂ ਥਣਾ ਹੀ ਨਹੀਂ ਆਈ ਆਪਣੀ।
ਹਾਂ,
6 ਤੋਂ 6 ਜਿਹੜਾ ਮਰਜ਼ੀ ਚਵਾਈ ਕਰ ਲੈ।
ਲਓ ਵੀ, ਬਹੁਤ ਸੋਹਣਾ ਕੱਦ ਆ ਦੋਸਤੋ।
ਬਾਕੀ
ਬਾਕੀ ਬੇਲ ਬੂਲ ਵੇਖੋ ਤੁਸੀਂ, ਹਵਾਨੇ ਲੇਵੇ ਤੇ ਨਾੜਾਂ ਵੇਖੋ, ਬਹੁਤ ਬਰੀਕੀ ਆਹ ਵੇਖੋ, ਠੀਕ ਹੈ ਜੀ। ਸੋ ਥਣ ਦੀ ਕੁਆਲਿਟੀ ਬਹੁਤ ਸੋਹਣੀ ਹੈ, ਕੋਈ ਦੂਰੋਂ ਨੇੜਿਓਂ ਵੀਰ ਆ ਰਿਹਾ, ਮੈਂ ਤਾਂ ਬਾਰ-ਬਾਰ ਜ਼ਿਕਰ ਕਰਦਾ ਦੋਸਤੋ, ਥਣ ਬਹੁਤ ਸੋਹਣਾ, ਹੱਥੀਂ ਚਵਾਈ ਦਾ ਥਣ ਆ, ਰੁੱਗ ਰੁੱਗ ਥਣ ਆ। ਪਹਿਲਣ ਝੋਟੀਆਂ ਦੇ ਕਈ ਵਾਰ ਬਹੁਤ ਘੱਟ ਨਜ਼ਰ ਆਉਂਦਾ ਇਹੋ ਜਿਹਾ ਥਣ ਨਿਕਲਦਾ। ਸੋ ਬਹੁਤ ਸੋਹਣੀ ਪਤਲੇ ਪਿੰਡੇ ਦੀ ਤੇ ਚੰਗੇ ਵਜਨ ਵਜੂਦ ਵਾਲੀ ਆ, ਕੱਦ ਕੁੱਦ ਸੋਹਣਾ, ਬੇਲ ਬੂਲ ਸਪੈਸ਼ਲ।
ਲੈ ਸਿੱਧੇ ਚੱਲ, ਸਿੱਧੇ ਡੱਕ ਤੂੰ।
ਆਹ ਕਰੋ ਚੈੱਕ ਜੀ। ਚਵਾਈ ਚੁਈ ਤਾਂ ਫਿਰ ਅਰਸ਼ਾ ਬਿਲਕੁਲ ਐਨ ਪੋਲੀ ਆ ਬਾਕੀ।
ਸੰਧੂ ਸਾਹਿਬ, ਥਣਾਂ ਦੀ ਗਰੰਟੀ ਹੋਊਗੀ।
ਹਾਂ
ਇਹ ਮੋਟੀ ਰਕਮ ਅਗਲੇ ਨੇ ਪੈਸੇ ਦੇਣੇ, ਇੱਥੇ ਚੋਗੇ ਲੀਟਰ ਨਾ ਮਿਣੇ, ਇਹਦੇ ਵਿੱਚ ਸੰਗ ਵਾਲੀ ਗੱਲ ਹੀ ਕੋਈ ਨਹੀਂ ਹੈ ਜੀ, ਜਿਹੜੀ ਸੂਈ ਸਵਾਈ ਹੈ ਜੀ।
ਹਾਂ ਹਾਂ ਬਿਲਕੁਲ।
ਜੀ ਬਾਕੀ ਪਹਿਲਾਂ ਜਿਹੜਾ ਅਗਲੇ ਨੇ ਕਿਸੇ ਨੇ ਘਰੇ ਜਾ ਕੇ ਉਲਾਂਭਾ ਦੇਣਾ, ਆਪਦੀ ਨਿਗਾਹ ਚ ਆਉਂਦੀ ਹੈ ਤੇ ਲਓ, ਤੇ ਆਪਦੀ ਲੀਟਰ ਨਾਲ ਮਿਣੋ, ਤਸੱਲੀ ਕਰੋ।
ਹਾਂ ਹਾਂ ਹਾਂ, ਇੱਥੇ ਆ ਕੇ ਕੋਈ ਸੈਟੀਸਫਾਈ ਹੁੰਦਾ, ਸੰਤੁਸ਼ਟੀ ਹੁੰਦੀ ਤੇ ਲਓ, ਨਹੀਂ ਤਾਂ ਠੀਕ ਠਾਕ ਆ, ਕੋਈ ਗੱਲ ਨਹੀਂ।
ਜੀ ਜੀ, ਜੇ ਕੋਈ 19 21 ਜਾਪਦਾ ਛੱਡ ਕੇ ਪਛਾਂ ਜੋ, ਇਹ ਨਹੀਂ ਆ ਵੀ ਆਪਾਂ ਆ ਹੀ ਗਏ ਤੇ ਬਦੋ ਬਦੀ ਖੜਨੀ ਖੜਨੀ ਆ, ਬਾਕੀ ਇਹ ਸੋਨਾ ਹੀ ਆ
ਹੂੰ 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 ਲੈ ਵੀ ਬੰਨ ਕੇ ਬੱਚਾ ਲਾ ਦਿਓ ਜਿਹਨੂੰ ਵੀ।
ਜੀ।
ਹਾਂ, ਬੱਚਾ ਲਾ ਦਿਓ ਜੀ, ਧਾਰਾਂ ਮਾਰ ਕੇ ਦਿਖਾ ਦਈਏ।
ਬਹੁਤ ਵਧੀਆ। ਹਾਂ, ਮੱਝਾਂ ਜ਼ਿਆਦਾ ਹੁੰਦੀਆਂ 20 ਤੋਂ।
ਆਹ ਲਓ ਜੀ,
ਹਾਂ, ਇਹਦੇ ਨਾਲ ਹੋਵੇ ਬੜੀ ਸਰੀਰ ਦੀ ਮੱਝ ਹੁੰਦੀ। ਇਹਨੇ ਚੱਡਾ ਵਿੱਚ ਵੇਖਦੀ ਹੈ। ਹਾਂ, ਦੂਜੇ ਸੂਏ ਇਹਨੂੰ ਕਿੰਨਾ ਦੂਰਾ ਇਹ ਚੱਡਾ ਹੁੰਦਾ। ਸਿਰੇ ਦੀ ਮਾਰੀ ਜਾਣੀ
ਰੱਖਣ ਨੂੰ ਹੁਣ ਇਦਾਂ ਦੀਆਂ ਹੋਣੀਆਂ, ਕਿਹੜੀ ਕਿਹੜੀ ਰੱਖਾਂਗੇ।
ਇਹ ਸਰਦਾਰ ਆ।
ਚਲਾ ਬੰਨ ਪਊ, ਆ ਗਈ ਥਾਂ
ਮਾਰਨੀਆਂ ਤਾਂ
ਆਹੋ,
ਹਾਂ ਬਸ।
ਆਹ ਲਓ ਜੀ।
ਛੱਡ ਥੋੜਾ ਜਿਹਾ।
ਆਹ ਥਣ ਤੁਹਾਨੂੰ ਵਿਖਾ ਦਿਓ ਇੱਕ ਵਾਰੀ। ਠੀਕ ਹੈ ਜੀ।
ਠੀਕ ਆ ਜੀ, ਠੀਕ ਆ, ਠੀਕ ਆ। ਲਓ ਦੋਸਤੋ, ਬਾਕੀ ਸਪੇਸ ਸਪੂਸ ਕਾਫੀ ਸੋਹਣੀ ਆ, ਵਿਰਲਾ ਕਾਫੀ ਸੋਹਣੀ ਆ, ਚਵਾ ਕਾਫੀ ਸੋਹਣਾ। ਜਿੱਦਾਂ ਮਰਜ਼ੀ ਕੋਈ ਵੀਰ ਇੱਥੇ ਆਣ ਕੇ ਆਪਣੀ ਤਸੱਲੀ ਕਰ ਸਕਦਾ, ਠੀਕ ਆ। ਤੇ ਸੋਏ ਸੋਏ ਪਸ਼ੂ ਆ, ਕੋਈ ਘਬਰਾਇਓ ਨਾ। ਬਾਕੀ ਕੋਈ ਵੀਰ ਆਪਦੀ ਬੇਧੜਕ ਆਣ ਕੇ ਆਪਣੀ ਤਸੱਲੀ ਕਰ ਸਕਦਾ, ਜਿੱਦਾਂ ਵੀ ਤਸੱਲੀ ਕਰਨੀ ਚਾਹੋ, ਠੀਕ ਆ ਜੀ। ਰਕਮ ਲਾਉਣੀ ਕਿਸੇ ਵੀਰ ਨੇ। ਤੇ ਅਰਸ਼, ਕੀ ਡਿਮਾਂਡ ਕਰਦੇ ਆ ਜੀ?
ਸੰਧੂ ਸਾਹਿਬ ਜੀ, ਮੁੱਲ ਇਹਦਾ ਜੋ ਮਰਜ਼ੀ ਕਰੀ ਜਾਈਏ, ਭਾਵੇਂ 1.60 ਮੰਗ ਲਈਏ, 1.5 ਮੰਗ ਲਈਏ, ਇਹਦਾ 1.45 ਜੋ ਮਾਨਤਾਨ ਕਰਾਂਗੇ ਜੀ।
ਹਾਂ, 1.45 ਚ
ਬਾਕੀ ਇਸ ਟਾਈਮ 15 ਕਿੱਲੋ ਅਗਲਾ ਲੀਟਰ ਨਾਲ ਮਿਣ ਕੇ ਖੜੇ, ਕਿਉਂ ਵੀ ਮੋਟੀ ਰਕਮ, ਇਹਦੇ ਵਿੱਚ ਸੰਗ ਵਾਲੀ ਗੱਲ ਹੀ ਕੋਈ ਨਹੀਂ।
ਹੂੰ ਹੂੰ
ਇੱਥੇ ਬਹੁ ਆਪਦੇ ਥੱਲੇ ਬਹੁ, ਇਹਦਾ ਵੀ ਲੀਟਰ ਫੜੋ, ਲੀਟਰ ਨਾਲ ਮਿਣੋ, ਦੋ 15 ਕਿੱਲੋ ਹੈਗਾ ਤੇ ਲੈ ਜਾਓ, ਨਹੀਂ ਤੇ ਰਹਿਣ ਦਿਓ।
ਹੂੰ।
ਹਾਂਜੀ।
ਲਓ ਜੀ, ਸੋ 15 ਕਿੱਲੋ ਦੋਸਤੋ ਮਿਲਕ ਕਪੈਸਿਟੀ ਬਿਲਕੁਲ ਹੁਣ ਸ਼ੁਰੂਆਤੀ ਟਾਈਮ ਦੇ ਵਿੱਚ ਰੈਡੀ ਆ।
ਬਾਕੀ ਗਾਂ ਸੰਧੂ ਸਾਹਿਬ ਤੁਹਾਨੂੰ ਪਤਾ ਵੀ ਅਗਲਾ ਪਾਲੂ ਤੇ ਚੋਲੂ।
ਹੂੰ ਹੂੰ ਹੂੰ। ਓਕੇ ਜੀ, ਓਕੇ, ਠੀਕ ਆ। 1.45 ਦੇ ਵਿੱਚੋਂ ਜਿਹੜੇ ਮਾਨਤਾਨ ਬਣਿਆ ਦੋਸਤੋ, ਛੋਟ ਛੱਪੇ ਹੁੰਦੇ ਆ, ਉਹ ਮੌਕੇ ਤੇ ਹੋ ਜਾਣਗੇ। ਬਾਕੀ ਆਣ ਕੇ ਆਪਣੀ ਚੀਜ਼ ਸਿਲੈਕਟ ਕਰੋ ਪਹਿਲਾਂ, ਚੋਵੋ, ਪਸਮਾਵੋ, ਤਸੱਲੀ ਕਰੋ, ਠੀਕ ਆ। ਕਿਉਂਕਿ ਪਸ਼ੂ ਜਿੰਨੇ ਵੀ ਤੁਹਾਨੂੰ ਆਪਾਂ ਦਿਖਾ ਰਹੇ ਆ ਸਾਰੇ ਸੂਏ ਸੂਏ ਆ, ਕੁਝ ਕੁਝ ਦਿਨਾਂ ਦੇ ਵਿੱਚ ਆ, ਕੋਈ 8 10 10 ਦਿਨਾਂ ਦੇ ਅੰਦਰ ਅੰਦਰ ਹੀ ਆ ਸਾਰੇ ਪਸ਼ੂ, ਠੀਕ ਆ। ਤੇ ਝੋਟੀ ਬਹੁਤ ਪਿਆਰੀ ਹੈ, ਸ਼ਾਨਦਾਰ ਕੁਆਲਿਟੀ।
ਬਾਕੀ ਇਹ ਨਹੀਂ ਕੋਈ ਆਖੂਗਾ ਵੀ ਛੋਟੀ ਆ, ਕੱਦ ਕਾਠ ਵਾਲੀ ਆ, ਸੋਹਣੀ ਸ਼ਕੀਨ ਹੈ ਪਹਿਲਣ ਆ।
ਹਾਂ, ਹਾਂ, ਠੀਕ ਹੈ ਜੀ, ਠੀਕ ਆ ਵੀਰ।
ਹਾਂਜੀ ਹਾਂਜੀ
ਆਜੋ ਅੱਗੇ, ਇੱਕ ਤੀਸਰੇ ਨੰਬਰ ਤੇ ਜਿਹੜੀ ਆਪਣੇ ਕੋਲ ਆ ਝੋਟੀ ਹੈ ਜੀ, ਇਹ ਕੀ ਇਹਦੀ ਡਿਟੇਲ ਆ, ਸੂਆ ਕਿੰਨਾ ਇਹ ਜੀ?
ਹਾਂਜੀ। ਇਹਦਾ ਸੰਧੂ ਸਾਹਿਬ ਜੀ ਦੂਜਾ ਸੂਆ ਜੇ।
ਦੂਜਾ, ਠੀਕ ਹੈ।
ਹਾਂਜੀ ਜੀ।
ਕਿੰਨੇ ਕੁ ਦਿਨਾਂ ਦੀ ਇਹ ਸੂਈ ਹੈ?
ਇਹਨੂੰ ਸੰਧੂ ਸਾਹਿਬ 15 ਦਿਨ ਹੋ ਗਏ ਸੂਈ ਨੂੰ।
ਅੱਛਾ,
ਇਹ ਆਪਦੇ ਦੁੱਧ ਦੇ ਪੀਕ ਦੇ ਲੈਵਲ ਤੇ ਚੜ ਗਈ ਜਿੰਨਾ ਇਹਨੇ ਚੜਨਾ ਹੈ।
15 16 ਦਿਨਾਂ ਦੀ, ਠੀਕ ਹੈ।
ਹਾਂਜੀ।
ਬੱਚਾ ਇਹਦੇ ਮਗਰ ਵੀ ਕੱਟਾ ਹੀ ਹੈ, ਮੇਲ ਕਾਫੀ ਹੈ ਤਿੰਨਾਂ ਮਗਰ ਹੀ, ਠੀਕ ਹੈ ਜੀ।
ਇਹਦੇ ਮਗਰ ਵੀ ਕੱਟਾ ਹੈ। ਹਾਂਜੀ ਜੀ।
ਕਿੰਨਾ ਕੁ ਦੁੱਧ ਹੁਣ ਇਹਦੇ ਥੱਲੇ
ਆਓ ਪਾਉ ਬੱਚਾ ਚੁੰਗ ਚੱਲੇ, ਮੈਂ ਫਿਰ ਖਾ ਲਈ। ਇਹਦੇ ਥੱਲੇ ਸੰਧੂ ਸਾਹਿਬ 15 ਕਿੱਲੋ ਆ।
15?
ਹਾਂਜੀ ਜੀ।
ਠੀਕ ਹੈ ਜੀ। ਲਓ ਦੋਸਤੋ, ਸਮਾਂ ਇੱਕ ਵਾਰੀ ਫੇਰ ਨੋਟ ਕਰ ਲਓ, 1:30 ਵਜੇ ਦਾ ਕੋਈ ਸਮਾਂ ਹੈ, 1:30 1:45 ਦਾ ਜਿਹੜਾ ਸਮਾਂ ਹੈਗਾ। ਤੇ ਸੂਆ ਦੂਜਾ, ਦੂਜਾ ਸੂਆ, ਕੋਈ 15 ਕੁ ਦਿਨਾਂ ਤੇ ਚੱਲਦੀ ਆ ਤੇ 15 16 ਕੁ ਦਿਨ ਹੋਏ ਸੂਈ ਨੂੰ, ਤੇ ਦੁੱਧ ਵੀ 15 ਕਿਲੋ ਵੀਰ ਦੱਸ ਰਿਹਾ ਵੀ 15 ਕਿੱਲੋ ਦੁੱਧ ਇਹਦੇ ਥੱਲੇ ਹਾਜ਼ਰ।
ਦੂਜਾ ਜੀ। ਇਹ ਆਪਦੇ ਪੀਕ ਲੈਵਲ ਤੇ ਚੜ ਗਈ ਆ।
ਠੀਕ ਹੈ ਜੀ।
ਅਗਲਾ ਜਿੰਨਾ ਮਰਜ਼ੀ ਜ਼ੋਰ ਲਾਈ ਜਾਵੇ ਆਪਦਾ ਕਿੱਲੋ ਖੰਡ ਵਧਾ ਸਕਦਾ ਹੈ, ਨਹੀਂ ਤਾਂ ਇਸ ਟਾਈਮ ਚੜ ਗਈ ਪੀਕ ਲੈਵਲ।
ਹੂੰ, ਠੀਕ ਹੈ ਜੀ, ਠੀਕ ਆ।
ਹਾਂਜੀ।
ਬਖਾਲਾ ਬਖੂਲਾ ਅਰਸ਼ ਜਿਵੇਂ ਸ਼ਾਮ ਦਾ ਸਮਾਂ ਹੁੰਦਾ ਜਾਂਦਾ, ਸ਼ਾਮ ਨੂੰ,
ਸ਼ਾਮ ਨੂੰ ਐ ਬਣ ਜਾਂਦੀਆਂ, ਆਪਾਂ ਕੋਈ ਤੁਹਾਡੇ ਸਾਹਮਣੇ ਥਣਾ ਹੀ ਆਈ, ਕੋਈ ਟਾਈਮ ਨਹੀਂ ਲਾਇਆ, ਉਹੋ ਜਿਹੀ ਨਹੀਂ ਕੋਈ ਗੱਲ ਜੀ।
ਠੀਕ ਹੈ ਜੀ।
ਬਾਕੀ ਵੱਡੀ ਹੈ ਰਕਮ, ਵੱਡੀ ਹੈ, ਥੱਲੇ ਛੱਡਾਂਗੇ ਡੰਡ ਲੈ ਜਾਂਦੀ ਡੰਗਰ ਦੀ।
ਲਓ, ਹਾਂ ਹਾਂ
ਇਹ ਨਹੀਂ ਵੀ ਆਪਾਂ ਵੀਡੀਓ ਪਾਉਣੀ ਆ ਤੇ ਚੋਈਏ ਹੀ ਨਾ।
ਬਿਲਕੁਲ ਬਿਲਕੁਲ। ਕੋਈ ਬਾਹਰ ਵੇਖੋ ਦੋਸਤੋ, ਬਾਕੀ ਕੋਈ ਥਣਾਂ ਥੁਣਾ ਦੇ ਵਿੱਚ ਪਸ਼ੂ ਨਹੀਂ ਆਏਗਾ, ਕੋਈ ਡੱਕੇ ਡਕਾਏ ਨਹੀਂ ਪਸ਼ੂ, ਕੋਈ ਠਪਹਿਰੇ ਡੱਕੇ ਜਾਂ ਦੂਜਾ ਬਾਜ਼ਾਰ ਲਾਇਆ, ਬਾਕੀ ਤੁਹਾਡੇ ਸਾਹਮਣੇ ਆ।
ਹਾਂਜੀ, ਜੇ ਆਪਾਂ
ਕੋਈ ਜਦੋਂ ਤਸੱਲੀ ਦੇ ਰਿਹਾ ਵੀ ਆਪਦੀ ਦੋ ਡੰਗ ਚੋਵੋ, ਬੇਸ਼ੱਕ ਦੋ ਦੇ ਤਿੰਨ ਟਾਈਮ ਚੋਵੋ, ਇੱਕ ਟਾਈਮ ਖਾਲੀ ਕਰਕੇ ਦੋ ਟਾਈਮ ਟਾਈਮ ਤੋਂ ਟਾਈਮ ਚੋਵੋ, ਫਿਰ ਤਸੱਲੀ ਹੋ ਜਾਊਗੀ ਸਾਰੇ ਵੀਰਾਂ ਨੂੰ ਜਿਹਨੇ ਖਰੀਦਣੀ ਆ। ਮੱਝ ਵੱਡੀ ਆ, ਰਕਮ ਵੀ ਦੋਸਤੋ ਚੰਗੀ ਖਾਸੀ ਲੱਗ ਜਾਣੀ ਆ, ਕਿਉਂਕਿ ਜੇਕਰ ਆਪਾਂ ਚੰਗੇ ਦੁੱਧ ਵਾਲਾ ਪਸ਼ੂ ਲੈਂਦੇ ਆ ਤੇ ਆਪਾਂ ਨੂੰ ਪਤਾ ਵੀ ਲੱਖੋਂ ਸਵਾ ਲੱਖੋਂ ਬਾਹਰ ਚੀਜ਼ ਚੱਲਦੀ ਆ, ਬਾਕੀ ਚੰਗੇ ਪੈਸੇ ਲੱਗਦੇ ਆ।
ਪੈਸੇ ਵੀ ਦੋ ਮਹੀਆਂ ਜਿੰਨੇ ਆ ਤੇ ਦੁੱਧ ਵੀ ਦੋ ਮਹੀਆਂ ਜਿੰਨਾ।
ਹਾਂ ਬਿਲਕੁਲ ਠੀਕ ਹੈ। ਬਾਕੀ ਜਵਾਬ ਉਸਮਾ ਚੰਗਾ ਇਹਦਾ ਪੋਲਾ ਹੀ ਆ।
ਮੈਂ ਨਾ ਸੰਧੂ ਸਾਹਿਬ ਥਣਾਂ ਦੀ ਗਰੰਟੀ ਹੋ, ਬਾਕੀ ਆਪਾਂ ਬੱਚਾ ਲਾ ਕੇ ਵਿਖਾ ਦੇਣੀ ਫੇਰ।
ਲਿਆਓ ਜੀ, ਇੱਕ ਵਾਰੀ ਖੋਲ ਕੇ ਤੋਰ ਦਈਏ। ਸੂਆ ਦੋਸਤੋ ਇਹ ਵੀ ਦੂਜਾ ਸੂਈ ਆ, 15-16 ਦਿਨਾਂ ਤੇ ਆ, ਤੇ ਦੁੱਧ ਜਿੰਨਾ ਚੜ੍ਹਨਾ ਸੀ ਕਰਮਾਂ ਵਾਲੀ ਚੜ੍ਹ ਚੁੱਕੀ ਆ। ਬਾਕੀ ਅੱਗੇ ਸੇਵਾ ਕਿਸੇ ਵੀਰ ਦੀ ਚੰਗੀ ਆ, ਜੇਕਰ ਚੰਗੀ ਸੇਵਾ ਹੋਈ ਤਾਂ ਦੁੱਧ ਤੁਸੀਂ ਹੋਰ ਵਧਾ ਸਕਦੇ ਜੇ। ਫਿਲਹਾਲ 15 ਕਿੱਲੋ ਕਿਹਾ ਗਿਆ, 15 ਕਿੱਲੋ ਦੀ ਤਸੱਲੀ ਤੁਹਾਡੀ ਕਰਨੀ ਬਣਦੀ ਆ, ਤੁਸੀਂ ਇੱਥੇ ਆਣ ਕੇ ਆਪਦੀ ਕਰ ਲਓ ਦੋ ਡੰਗ ਚੋ ਕੇ। ਆ ਲਓ, ਠੀਕ ਆ। ਸੋ ਟਾਈਮ ਵਾਰ-ਵਾਰ ਮੈਂ ਤਾਂ ਨੋਟ ਕਰਦਾ ਪਿਆ ਵੀ ਬਹੁਤੇ ਵੀਰ ਇਹ ਨਾ ਸੋਚਣ ਵੀ ਕੋਈ ਸ਼ਾਮ ਦੇ ਕੋਈ 5-6 ਵਜੇ ਦਾ ਸਮਾਂ ਹੋਇਆ। ਸਹੀ ਟਾਈਮ ਜਿਹੜਾ ਕਰੈਕਟ 1:30 ਵਜੇ 1:45 ਵਜੇ ਦਾ ਸਮਾਂ ਹੈ। ਸ਼ਾਮ ਨੂੰ 6 ਤੋਂ 6 ਵਜੇ ਚੁਬਾਈ ਆ। ਜਿਵੇਂ ਜਿਵੇਂ ਲੇਵਾ ਦੋਸਤੋ ਹਜੇ ਫਿਰ ਵੀ ਜੇ ਆਪਾਂ ਜੱਜਮੈਂਟ ਕਰੀਏ ਤਾਂ 3 ਤੋਂ 4 ਘੰਟੇ ਹਜੇ ਸਮਾਂ ਬਾਕੀ ਆ ਚੁਬਾਈ ਦੇ ਵਿੱਚ। ਕਰਮ ਵਾਲੀ ਨੇ ਉਵੇਂ ਉਵੇਂ ਬਣਨਾ ਜਿਵੇਂ ਜਿਵੇਂ ਸ਼ਾਮ ਦਾ ਚੁਬਾਈ ਦਾ ਸਮਾਂ ਨੇੜੇ ਆਉਂਦਾ ਗਿਆ। ਬਾਕੀ ਤੋਰਾ ਤੂਰਾ ਤੁਸੀਂ ਵੇਖ ਕੇ ਚੈੱਕ ਕਰੋ ਕਰਮ ਵਾਲੀ ਦਾ, ਜਿਵੇਂ ਜਿਵੇਂ ਸ਼ਾਮ ਦੇ ਸਮੇਂ ਆ ਗਈ। ਤੇ ਚੱਡਾ ਚੁੱਡਾ ਵਿਖਾਲਾ ਵਖੂਲਾ ਤਾਂ ਬੜਾ ਸ਼ੋਅ ਕਰਦੀ ਹੋਊਗੀ।
ਸੰਧੂ ਸਾਹਿਬ ਐਂ ਪੂਰੀਆਂ ਬਣ ਜਾਂਦੀਆਂ ਜੀ।
ਠੀਕ ਹੈ ਜੀ, ਲਓ।
ਹਾਂਜੀ, ਇਹ ਵੀ ਮਈਆਂ ਕੱਦ ਕਾਠ ਵਾਲੀਆਂ ਕਰਤੂਤਾਂ।
ਹਾਂ ਹੈ ਵੀ ਇੱਕ ਰੰਗ ਹੀ ਹੈ ਮੈਨੂੰ ਲੱਗਦਾ ਵੀ, ਹਨਾ।
ਹਾਂਜੀ, ਇੱਕ ਹੀ ਆ ਜੀ।
ਆ ਲਓ, ਠੀਕ ਆ।
ਤੇ ਮਾੜੀ ਜਿਹੀ ਫੇਸ ਕੁਆਲਿਟੀ ਵਿਖਾ ਦੇ, ਇਧਰ ਘੁਮਾ ਦੇ ਮਾੜੀ ਜਿਹੀ।
ਵਿਖਾ ਦਿਓ ਮੱਥਾ ਵੀ ਵਿਖਾ ਦਿਓ, ਮੱਥਾ ਵੀ ਬਿਲਕੁਲ ਬਲੈਕ ਹੀ ਹੈ ਜੈਡ। ਆ ਲਓ, ਲਓ ਜੀ, ਠੀਕ ਆ। ਸੋ ਬਾਕੀ ਦੁੱਧ ਜਿਹੜਾ ਚੰਗੇ ਦੁੱਧ ਵਾਲੀਆਂ ਮੱਝਾਂ ਵੀਰ ਕੋਈ ਲੱਭ ਰਿਹਾ, ਝੋਟੀਆਂ ਲੱਭ ਰਿਹਾ, ਉਹ ਤੁਸੀਂ ਜ਼ਰੂਰ ਵਿਜ਼ਿਟ ਕਰਿਓ, ਇੱਕ ਵਾਰੀ ਆਣ ਕੇ ਆਪਦੀ ਤਸੱਲੀ ਕਰਿਓ, ਵੇਖਿਓ, ਚੀਜ਼ ਪਸੰਦ ਆਈ ਤੇ ਜਿਹੜੀ ਦੋਸਤੋ ਤੁਸੀਂ ਆਪਦਾ ਸੌਦਾ ਕਰ ਸਕਦੇ ਜੀ। ਬਾਕੀ ਕੋਈ ਮੁੱਲ ਦੇ ਵਿੱਚ ਹੇਠ ਕਰਨਾ ਦੋਸਤੋ ਤੁਸੀਂ ਘਰੇ ਆਣ ਕੇ ਕਰ ਲਿਓ, ਠੀਕ ਹੈ ਜੀ। ਕੋਈ ਤੁਹਾਨੂੰ ਲੱਗਦਾ ਹੋਇਆ ਵੀ ਥੋੜਾ ਬਹੁਤਾ ਵਾਧਾ ਘਾਟਾ ਕਰਨਾ ਰੇਟ ਦੇ ਵਿੱਚੋਂ ਦੱਸੇ ਗਏ ਚੋਂ, ਉਹ ਮੌਕੇ ਤੇ ਹੋ ਜਾਂਦੀ ਹੁੰਦੀ ਗੱਲ, ਪਹਿਲਾਂ ਆਪਦਾ ਆਣ ਕੇ ਪਸ਼ੂ ਪਾਸ ਕਰਿਓ, ਸਿਲੈਕਟ ਕਰਿਓ। ਆ ਲਓ, ਲਾ ਦਿਓ ਜੀ ਬੱਚਾ, ਛੱਡ ਦਈਏ, ਠੀਕ ਹੈ। ਲਓ ਜੀ, ਇੱਕ ਵਾਰੀ ਦੋਸਤੋ ਟਾਈਮ ਵੀਰ ਕੋਈ ਨੋਟ ਕਰ ਸਕਦਾ ਬੇਸ਼ੱਕ ਇੱਕ ਵਾਰੀ ਫੇਰ, ਕਿਉਂਕਿ ਆ ਮੋਬਾਈਲ ਦੀ ਸਕਰੀਨ ਤੇ 1:50 ਦਾ ਸਮਾਂ, ਠੀਕ ਹੈ ਜੀ। ਕੋਈ ਚੁਆਈ ਦਾ ਸਮਾਂ ਜਦੋਂ ਦੋਸਤੋ ਸ਼ਾਮ ਨੂੰ ਹੋਇਆ, ਉਦੋਂ ਕੋਈ ਵੀਰ ਆਪਦੀ ਦੋ ਡੰਗ ਟਾਈਮ ਤੋਂ ਟਾਈਮ ਚੋਇਆ ਕਰੋ, ਫੇਰ ਤਸੱਲੀ ਹੋ ਜੂਗੀ ਵੀ ਕਿੰਨਾ ਦੁੱਧ ਇਹਨਾਂ ਮੱਝਾਂ ਦੇ ਥੱਲੇ ਹਾਜ਼ਰ ਹੈ। ਫਿਲਹਾਲ ਆਪਾਂ ਧਾਰਾਂ ਮਾਰ ਕੇ ਤੁਹਾਨੂੰ ਦਿਖਾ ਰਹੇ ਹਾਂ, ਕੋਈ 2 2 4 4 ਕੋਈ 10 10 ਧਾਰਾਂ ਮਾਰ ਕੇ ਤਸੱਲੀ ਕਰਵਾ ਰਹੇ ਹਾਂ।
ਮਾਰਦਾ।
ਓਕੇ ਓਕੇ, ਹਾਂਜੀ, ਕਰੋ ਸਟਾਰਟ। ਠੀਕ ਆ ਜੀ, ਠੀਕ ਆ। ਲਓ ਵੀ ਦੋਸਤੋ, ਇਹ ਫਾਈਨਲ ਇਸ ਝੋਟੀ ਦੀ ਚਵਾਈ ਸੀਗੀ। ਚਵਾਈ ਪਸੰਦ ਆਈ ਹੋਊਗੀ ਦੋਸਤੋ ਸਾਰੇ ਵੀਰਾਂ ਨੂੰ। ਬਾਕੀ ਉਦੋਂ ਤੱਕ ਸ਼ਾਇਦ ਕਿਸੇ ਵੀਰ ਦਾ ਆਈਡੀਆ ਸਹੀ ਨਾ ਹੋਵੇ ਜਿੰਨਾ ਚਿਰ ਤੱਕ ਕੋਈ ਤੁਸੀਂ ਆਪ ਨਹੀਂ ਆਣ ਕੇ ਥੱਲੇ ਬਹਿੰਦੇ। ਸੋ ਬਾਈ ਅਰਸ਼ ਦੀ ਵੀ ਇਹੋ ਜਿਹੜੀ ਬੇਨਤੀ ਹੈ, ਰਿਕੁਐਸਟ ਆ ਵੀ ਇੱਥੇ ਆਣ ਕੇ ਕੋਈ ਵੀ ਵੀਰ ਆਉਂਦੀ ਤਸੱਲੀ ਜ਼ਰੂਰ ਕਰੇ ਮਾਲ ਦੀ, ਜਿੰਨਾ ਮਾਲ ਲਿਆਂਦਾ ਸਾਫ ਸੁਥਰਾ ਹੈ, ਪਰ ਕੋਈ ਵੀਰ ਨੇ ਪੈਸੇ ਖਰਚ ਕਰਨੇ ਆਪਣੀ ਤਸੱਲੀ ਕਰੇ। ਤੇ ਅਰਸ਼, ਕਿੰਨਾ ਮੁੱਲ ਕਰਦੇ ਤੇ ਮੁੱਲ ਕਰੂਗਾ, ਡਿਮਾਂਡ ਕੀ ਆ?
ਇਹਦਾ ਸੰਧੂ ਸਾਹਿਬ ਜੋ ਮਰਜ਼ੀ ਮੰਗੀ ਜੀ, ਇਹਦਾ ਆਪਾਂ ਡੇਢ ਚੋਂ ਮਾਨਤਾਨ ਕਰਾਂਗੇ।
ਡੇਢ ਚੋਂ?
ਹਾਂਜੀ।
ਮਤਲਬ ਕਿ ਅੱਜ ਫਿਰ ਸਾਰੀਆਂ ਡੇਢ ਡੇਢ ਵਾਲੀਆਂ ਆ ਗਈਆਂ ਆਪਣੇ ਕੋਲ।
ਡੇਢ ਡੇਢ ਵਾਲੀਆਂ। ਬਾਕੀ ਇਹ ਵੀ ਪੈਸੇ ਵੀ ਮੰਗੇ, ਕਰਤੂਤ ਵੀ ਹੈਗੀ ਆ।
ਪਸ਼ੂਆਂ ਦਾ ਫਿਰ ਤਾਂ ਦੁੱਧ ਵੀ ਤੁਹਾਨੂੰ ਪਤਾ ਉਹਨਾਂ ਹੈਗਾ ਤੇ ਚਬਾਉਣਾ ਵੀ ਪੈਂਦਾ।
ਹਾਂਜੀ, ਬਾਕੀ ਇਹ ਵੀ ਕਿਸੇ ਨੇ ਆਖਣਾ ਖੁਣੀ ਪਤਾ ਨਹੀਂ ਕਿੰਨੇ ਕੁ ਮੰਗ ਲਏ। ਜਿਹੜਾ ਕੰਮ ਹੋਇਆ ਹੈ, ਸਾਰਿਆਂ ਨੂੰ ਇਹ ਬੇਨਤੀ ਹੈ ਵੀ ਆਪਣੀ ਕਰਤੂਤੋਂ ਹੀ ਹੋਇਆ ਵਾ।
ਹਾਂ
ਇਹ ਨਿੱਕੀਆਂ ਤੋਂ ਵੱਡੀਆਂ ਹੋਣੀਆਂ, ਆਪਾਂ ਸਾਂਭਦੇ ਨਹੀਂ ਆ, ਤੇ ਫਿਰ ਜਿਹੜੀ ਵੱਡੀ ਉਹ ਅਗਲੇ ਨੇ ਬਾਹਰੋਂ ਵੀ ਮੁੱਲੀ ਦੇਣੀ ਤੇ ਵਪਾਰੀ ਨੇ ਮੁੱਲੀ ਦੇਣੀ।
ਹਾਂ
ਤੇ ਜੇ ਆਪਾਂ ਸਾਂਭ ਲਾਂਗੇ ਤੇ ਇਹੋ ਇਹਨਾਂ ਦੀ ਥੋੜੀ ਜਿਹੀ ਕਦਰ ਘਟ ਜਾਊਗੀ।
ਹਾਂ।
ਹੁਣ ਇਹਨਾਂ ਦੀ ਕਦਰ ਵੱਧ ਗਈ ਆ।
ਨਹੀਂ ਜੀ, ਇਹਦਾ ਚਲੋ ਕਦਰ ਕਰਮ ਵਾਲੇ ਦੀ ਸਦਾ ਰਹਿਣੀ ਰਹਿਣੀ ਹੈ।
ਜੀ,
ਬਾਕੀ ਚੰਗੇ ਦੁੱਧ ਦੀ ਚੰਗੇ ਦੁੱਧ, ਚੰਗਾ ਪਸ਼ੂ ਤੁਹਾਨੂੰ ਦੀ ਕਦਰ ਤਾਂ ਰਹਿਣੀ ਰਹਿਣੀ ਹੈ।
ਬਿਲਕੁਲ।
ਜਿਹੜੀ ਕੋਈ 8-7 ਵਾਲੀ ਚਲੋ ਉਸ ਰੇਟ ਮਿਲ ਜਾਂਦੀ ਹੈ।
ਹਾਂਜੀ ਹਾਂਜੀ।
ਚਲੋ ਕੋਈ 10 ਤੋਂ ਬਾਹਰ 12-15 ਲੀਟਰ ਵਾਲੀ ਮੱਝ ਆ ਤੇ ਫਿਰ ਆਪਾਂ ਨੂੰ ਪਤਾ ਵੀ ਰੇਟ ਵੀ ਚੰਗਾ।
ਇਹ ਵੀ ਛੋਟੀਆਂ ਵੀ ਨਹੀਂ ਏਡੀਆਂ ਨਹੀਂ, ਮੈਂ ਦੋ ਵੀ ਬੱਚੇ ਦੇ ਦਿੰਦੇ ਤਾਂ ਵੀ ਮੁੱਲ ਮੋੜ ਦਿੰਦੀਆਂ।
ਬਿਲਕੁਲ ਬਿਲਕੁਲ।
ਹਾਂਜੀ।
ਤੇ ਅਰਸ਼, ਅਜੋ ਫਿਲਹਾਲ ਆਪਣੇ ਕੋਲੇ 3 ਮੱਝਾਂ ਸੀਗੀਆਂ ਤੇ ਪਸ਼ੂ ਇਸੇ ਤਰ੍ਹਾਂ ਹੋਰ ਵੀ ਆਉਂਦੇ ਰਹਿਣਗੇ ਫਿਰ ਅੱਗੇ ਤੋਂ ਵੀ?
ਜੀ ਜੀ। ਸੰਧੂ ਸਾਹਿਬ, ਏਡੀ ਏਡੀ ਮੈਂ ਆਊਗੀ, ਛੋਟੀ ਮੈਂ ਨਹੀਂ ਆਉਂਦੀ।
ਆਹ ਆਹ।
ਲੱਖੋਂ ਅੰਦਰ ਨਹੀਂ ਆਪਣੇ ਤੋਂ ਕੋਈ ਵੀ ਆਉਣੀ, ਡੇਢ ਦੇ ਲਾਗੇ ਛਾਗੇ, ਲੱਖੋਂ ਬਾਹਰ ਸਵਾ ਦੇ ਲਾਗੇ ਛਾਗੇ।
ਨਾਲੇ ਚੰਗਾ ਪਸ਼ੂ ਤੁਹਾਨੂੰ ਹੋਊਗਾ।
ਚੰਗਾ ਪਸ਼ੂ ਜੀ, ਚੰਗਾ। 2 ਲੱਖ ਤਾਈਂ ਮੈਂ ਲਵਾਂਗੇ ਚੰਗੀ ਤੋਂ ਚੰਗੀ।
ਹਾਂ, ਚੰਗਾ ਪਸ਼ੂ। ਠੀਕ ਹੈ ਜੀ।
ਹਾਂਜੀ।
ਲਓ ਵੀ ਦੋਸਤੋ, ਬਾਕੀ ਅਡਰ ਉਡਰ ਦੀਆਂ ਕੁਆਲਟੀਆਂ ਤੁਸੀਂ ਚੈੱਕ ਕਰ ਲਈਆਂ ਨੇ।
ਤੇ ਜੇ ਕਿਸੇ ਨੇ ਵੇਚਣੀ ਹੋਵੇ ਵੱਡੀ ਮੈਂ, 2 ਲੱਖ ਤਾਈਂ ਆਪਾਂ ਮੈਂ ਲਵਾਂਗੇ, ਅਗਲੇ ਦੀ ਮੈਂ ਹੋਵੇ ਰੁਪਈਏ ਲਾ ਕੇ ਲਵਾਂਗੇ।
ਹਾਂ, ਠੀਕ ਹੈ ਜੀ।
ਹਾਂਜੀ ਜੀ।
ਆ ਬਿਲਕੁਲ। ਤੇ ਬੋਲ ਦਈਏ ਨੰਬਰ ਅਰਸ਼?
8699312660, 18728271604।
ਠੀਕ ਹੈ ਜੀ।
ਹਾਂਜੀ, ਜੇ ਕਿਸੇ ਨੇ ਗਾਂ ਵੱਡੀ ਵੇਚਣੀ ਹੋਵੇ 28 29 ਲੀਟਰ ਵਾਲੀ, ਲੱਖ ਦੇ ਭਾਅ ਦੀ, ਉਹ ਵੀ ਲਵਾਂਗੇ।
ਹਾਂਜੀ, ਠੀਕ ਹੈ ਜੀ, ਠੀਕ ਠੀਕ ਹੈ ਜੀ।
ਹੋਵੇ ਗਾਂ ਲੱਖੋਂ ਬਾਹਰ ਵੀ ਲੈ ਲਾਂਗੇ। ਹਾਂਜੀ।
ਲਓ ਦੋਸਤੋ, ਜਿਹੋ ਜਿਹਾ ਪਸ਼ੂ ਖਰੀਦਣਾ ਹੋਵੇ ਕਿਸੇ ਵੀਰ ਨੇ, ਉਹ ਤੁਸੀਂ ਖਰੀਦ ਵੀ ਸਕਦੇ ਜੇ। ਜੇਕਰ ਪਸ਼ੂ ਚੰਗਾ ਆਪਣੇ ਚੰਗੇ ਪੈਸਿਆਂ ਤੇ ਵੇਚਣਾ ਚਾਹੁੰਦੇ ਜੇ, ਉਹ ਵੀ ਤੁਸੀਂ ਕੰਟੈਕਟ ਕਰ ਲਿਓ। ਠੀਕ ਹੈ ਜੀ। ਚੰਗੀ ਮਿਲਕਿੰਗ ਵਾਲੀ ਚੰਗੀ ਵਹਿੜ ਹੋਵੇ, ਚਾਹੇ ਚੰਗੇ ਮਿਲਕ ਵਾਲੀ ਚੰਗੀ ਮੱਝ ਹੋਵੇ, ਝੋਟੀ ਹੋਵੇ, ਉਹ ਵੇਚਣੀ ਚਾਹੁੰਦਾ ਕੋਈ ਵੀਰ ਤਾਂ ਵੀ ਤੁਸੀਂ ਦਿੱਤੇ ਗਏ ਨੰਬਰਾਂ ਤੇ ਸੰਪਰਕ ਕਰ ਲਿਓ। ਤੇ ਜੇ ਕੋਈ ਵੀਰ ਖਰੀਦਣਾ ਚਾਹੁੰਦਾ, ਲੋੜਵੰਦ ਦਾ ਖਰੀਦਣਾ ਚਾਹੁੰਦਾ, ਕੋਈ ਚੰਗੀ ਮੱਝ ਦੀ ਭਾਲ ਦੇ ਵਿੱਚ ਆ, ਚੰਗੇ ਮਿਲਕ ਵਾਲੀ ਮੱਝ ਖਰੀਦਣੀ ਹੈ ਕਿਸੇ ਵੀਰ ਨੇ, ਝੋਟੀ ਖਰੀਦਣੀ ਹੈ, ਤੇ ਬਿਲਕੁਲ ਤੁਹਾਨੂੰ ਆਪਾਂ ਦਿਖਾਤੀਆਂ ਨੇ, ਘਰ ਆਣ ਕੇ ਤੁਸੀਂ ਤਸੱਲੀ ਕਰ ਸਕਦੇ ਜੀ।
ਹਾਂਜੀ, ਬਾਕੀ ਸਾਰੇ ਵੀਰਾਂ ਨੂੰ ਹੱਥ ਜੋੜ ਕੇ ਬੇਨਤੀ, ਇੱਥੇ ਆ ਕੇ ਤਸੱਲੀ ਕਰਿਓ, ਚੋ ਕੇ ਖੜਿਓ। ਮੁੜ ਕੇ ਇਹ ਚੀਜ਼ ਆ ਰਕਮ ਵਾਲੀ ਤੇ ਲਾਮਾ ਨਹੀਂ ਜੇ ਆਪਾਂ ਕਿਸੇ ਰਕਮ ਦਾ ਵੀ ਲੈਣਾ।
ਬਿਲਕੁਲ। ਹਾਂ।
ਅਗਲਾ ਚੋ ਕੇ ਖੜੇ, ਤਸੱਲੀ ਕਰਕੇ ਖੜੇ, ਪਸੰਦ ਆਉਂਦੀ ਤੇ ਲੈ ਜੇ, ਨਹੀਂ ਆਉਂਦੀ ਤੇ ਇੱਥੇ ਰਹਿਣ ਦੇ।
ਬਿਲਕੁਲ ਜੀ।
ਜਿਹੜਾ ਘਰੇ ਜਾ ਕੇ ਝੁਰਨਾ ਉਹ ਆਪਦਾ ਪਹਿਲਾਂ ਵੇਖੀਏ।
ਬਿਲਕੁਲ ਜੀ, ਬਿਲਕੁਲ।
ਹਾਂਜੀ।
ਸੋ ਇਹ ਦੋਸਤੋ ਜ਼ਰੂਰੀ ਗੱਲਾਂ ਸੀਗੀਆਂ, ਬਾਕੀ ਗੱਲਾਂ ਦੇ ਨਾਲ ਨਾਲ ਤੁਹਾਨੂੰ ਮੱਝਾਂ ਝੋਟੀਆਂ ਵੀ ਦਿਖਾਤੀਆਂ ਨੇ। ਸੋ ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ।